ਦੋਸਤੋ, ਤੁਸੀਂ ਜੁੜੇ ਹੋ seven seas tv Australia ਦੇ ਨਾਲ ਤੇ ਮੈਂ ਹਾਂ ਅਰਜੇਸ਼ ਸੰਧੂ। ਜਿਵੇਂ ਕਿ ਤੁਸੀਂ ਦੇਖਦੇ ਹੋ, ਪੂਰੇ ਭਾਰਤ ਦੇ ਵਿੱਚ ਸੱਤਵੇਂ ਚਰਨ ਦਾ ਜਿਹੜਾ ਮਤਦਾਨ ਹੋਣ ਜਾ ਰਿਹਾ ਹੈ ਤੇ ਪੰਜਾਬ ਦੇ ਵਿੱਚ ਲੋਕ ਜਿਹੜੇ ਨੇ ਬਹੁਤ ਵੱਖ ਪੋਲਿੰਗ ਬੂਥਾਂ ਦੇ ਉੱਪਰ ਵੋਟਾਂ ਪਾਉਣ ਜਾ ਰਹੇ ਨੇ, ਲੇਕਿਨ ਅੰਮ੍ਰਿਤਸਰ ਗੁਰੂ ਨਗਰੀ ਦਾ ਇੱਕ ਪੋਲਿੰਗ ਬੂਥ ਅਜਿਹਾ ਹੈ ਜਿੱਥੇ ਕਿ ਰੌਣਕਾਂ ਜਿਹੜੀਆਂ ਨੇ ਵਿਆਹ ਵਰਗੂ ਲੱਗੀਆਂ ਨੇ। ਬੜੇ ਵਧੀਆ ਪੰਡਾਲ ਸਜਾਏ ਗਏ ਨੇ, ਜਿੱਥੇ ਅ, ਜਿਹੜੇ ਵੋਟਰ ਨੇ ਪੋਲਿੰਗ ਬੂਥ ਤੇ ਪਹੁੰਚੇ ਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ, ਖਾਣ ਪੀਣ ਦਾ ਪ੍ਰਬੰਧ ਕੀਤਾ ਜਾ ਰਿਹਾ। ਉੱਥੇ ਹੀ ਅ, ਜਿਹੜਾ ਕਿ ਖਾਸ ਕਰਕੇ ਯੁਵਤੀਆਂ ਲਈ ਵੱਖ-ਵੱਖ ਤਰ੍ਹਾਂ ਦੇ ਸਟਾਲ ਜਿਹੜੇ ਲਗਾਏ ਗਏ ਨੇ। ਗੱਲਬਾਤ ਕਰਾਂਗੇ ਉਹਨਾਂ ਪ੍ਰਬੰਧਕਾਂ ਦੇ ਨਾਲ ਵੀ ਆਖਰ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਅੱਜ ਅੰਮ੍ਰਿਤਸਰ ਗੁਰੂ ਨਗਰੀ ਦੇ ਇਸ ਪੋਲਿੰਗ ਬੂਥ ਦੇ ਉੱਪਰ ਬਣਿਆ ਹੋਇਆ।
ਦੇਖੋ ਜੀ, ਅਸੀਂ ਵੋਟ ਪਾਉਣ ਆਏ ਆ। ਬੜਾ ਇਹ ਇੱਕ ਮਾਡਲ ਪੋਲਿੰਗ ਬੂਥ ਬਣਿਆ ਜਿਹੜਾ, ਤੇ ਇੱਥੇ ਇਹ ਨਹੀਂ ਲੱਗ ਰਿਹਾ ਕਿ ਅਸੀਂ ਵੋਟ ਪਾਉਣ ਆਏ ਹਾਂ, ਲੱਗਦਾ ਕੋਈ ਮੇਲਾ ਵੇਖਣ ਆਏ ਹਾਂ ਅਸੀਂ। ਇਹ ਵੋਟਾਂ ਦਾ ਮੇਲਾ ਲੱਗ ਰਿਹਾ। ਤੇ ਇਹਦੇ ਨਾਲ ਰਿਗਾਰਡਿੰਗ ਮੈਨੂੰ ਇੱਕ ਬੋਲੀ ਯਾਦ ਆਈ ਆ, ਮੈਂ ਦੱਸੂਗੀ ਤੁਹਾਨੂੰ। ਅੰਬਰਸਰ ਤੋਂ ਲਿਆ ਦੁਪੱਟਾ, ਲੁਧਿਆਣੇ ਤੋਂ ਕੁੜਤੀ, ਪਟਿਆਲਿਓਂ ਸਲਵਾਰ ਸਵਾਈ, ਪਟਿਆਲਿਓਂ ਪਟਿਆਲਿਓਂ ਸਲਵਾਰ ਸਵਾਈ, ਮੁਕਤਸਰੋਂ ਲੈ ਲਈ ਜੁੱਤੀ। ਜੱਟੀ ਪੰਜਾਬੀ ਫੈਸ਼ਨ ਪੱਟੀ, ਬੋਚ ਬੋਚ ਪੱਬ ਪਾਵੇ, ਬਣ ਕੇ ਹੂਰ ਕੁੜੇ, ਵੋਟਾਂ ਪਾਵਣ ਜਾਵੇ, ਬਣ ਕੇ ਹੂਰ ਕੁੜੇ, ਵੋਟਾਂ ਪਾਵਣ ਜਾਵੇ, ਬਣ ਕੇ ਹੂਰ ਕੁੜੇ। Thank you ਜੀ।
ਸੋ ਬੜੀ ਵਧੀਆ ਬੋਲੀਆਂ ਇਹਨਾਂ ਮੁਟਿਆਰਾਂ ਵੱਲੋਂ ਪਾਈਆਂ ਜਾ ਰਹੀਆਂ। ਜਿੱਥੇ ਪੋਲਿੰਗ ਬੂਥ ਦੇ ਉੱਪਰ ਵੋਟਾਂ ਪਾ ਕੇ ਆਪਣਾ ਫਰਜ਼ ਨਿਭਾਇਆ ਜਾ ਰਿਹਾ, ਉੱਥੇ ਜਿਹੜੀਆਂ ਯੁਵਤੀਆਂ ਨੇ ਉਹਨਾਂ ਨੂੰ ਜਾਗਰੂਕ ਕਰਨ ਲਈ ਇੱਕ ਮੁਹਿੰਮ ਜਿਹੜੀ ਚਲਾਈ ਗਈ ਹੈ, ਪੰਜਾਬੀ ਬੋਲੀਆਂ ਦੇ ਨਾਲ ਵੋਟਾਂ ਪਾਉਣ ਦੀ ਜਿਹੜੀ ਆ ਗੱਲ ਆਖੀ ਜਾ ਰਹੀ ਹੈ। ਸੋ ਸਾਡੇ ਨਾਲ, ਸੋ ਹਾਂਜੀ, ਆਪਣਾ ਨਾਮ ਦੱਸ ਕੇ ਜੀ ਆਪਣਾ।
ਮੈਂ ਜੀ ਬਰਿੰਦਰਜੀਤ ਸਿੰਘ, ਪ੍ਰਿੰਸੀਪਲ ਨਾਲ ਨੋਡਲ ਅਫਸਰ ਸਵੀਪ ਹਾਂ ਜੀ। ਠੀਕ ਹੈ।
ਅੱਜ ਇੱਥੇ ਜਿਹੜਾ ਸਟਾਲ ਵੱਖਰੇ ਵੱਖਰੇ ਲਗਾਏ ਗਏ ਨੇ, ਜਿਹੜਾ ਕਿ ਵੋਟਰਾਂ ਨੂੰ ਅ, ਜਾਗਰੂਕ ਕਰਨ ਵਾਸਤੇ ਜਾਂ ਐਂਟਰਟੇਨਮੈਂਟ ਕਰਨ ਵਾਸਤੇ, ਕੀ ਕਹਿਣਾ ਚਾਹੁੰਦੇ?
ਅਸੀਂ ਜੀ ਆਪਣਾ ਜੀਆਈਜੀਟੀ ਹਾਲ ਗੇਟ ਆਈਟੀਆਈ ਵੱਲੋਂ ਜਿਹੜਾ ਲੜਕੀਆਂ ਨੇ ਆਪਣੇ ਹੱਥੀਂ ਜਿਹੜੇ ਬੱਚਿਆਂ ਦੇ ਸੂਟ ਆ ਜਾਂ ਇਹ ਪਰਸ ਆ, ਹੋਰ ਜਿਹੜੀਆਂ ਚੀਜ਼ਾਂ ਮਾਡਲ ਬਣਾਏ ਆ, ਉਹਨਾਂ ਦਾ ਅਸੀਂ ਮੈਂ ਕਿ ਸਟਾਲ ਲਾਇਆ। ਪ੍ਰਦਰਸ਼ਨ ਮਾਹੌਲ ਆ ਤੇ ਵਿਆਹ ਵਰਗਾ ਮਾਹੌਲ ਆ। ਲੋਕੀ ਜਿਹੜੇ ਵੋਟ ਪਾਉਣ ਆਉਂਦੇ ਆ, ਉਹ ਬਹੁਤ ਖੁਸ਼ ਆ ਕਿ ਪਹਿਲਾਂ ਇਹੋ ਜਿਹਾ ਕਦੀ ਵੀ ਉਹਨਾਂ ਨੇ ਮਾਹੌਲ ਨਹੀਂ ਵੇਖਿਆ। ਇਸ ਕਰਕੇ ਲੋਕੀ ਜਿਹੜੇ ਆ ਵੋਟ ਪਾਉਣ ਜ਼ਿਆਦਾ ਤੋਂ ਜ਼ਿਆਦਾ ਆ ਰਹੇ ਆ, ਇੱਕ ਦੂਜੇ ਨੂੰ ਦੱਸ ਰਹੇ ਆ ਤੇ ਉਹ ਵੋਟ ਪਾਉਣ ਜਾ ਰਹੇ ਆ।
ਸੋ ਕਿੰਨਾ ਕੁ ਮਹਿਲਾਵਾਂ ਦੇ ਵਿੱਚ ਰੁਝਾਨ ਵੇਖਣ ਨੂੰ ਮਿਲਿਆ? ਸੋ ਇੱਥੇ ਲੱਗ ਰਿਹਾ ਨਹੀਂ ਵੀ ਵੀ ਕੋਈ ਵੋਟਾਂ ਦਾ ਮਾਹੌਲ ਹੋਵੇ, ਇੱਥੇ ਤੇ ਤੀਆਂ ਦਾ ਤਿਉਹਾਰ ਜਿਵੇਂ ਹੁੰਦਾ, ਉਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ?
ਬਿਲਕੁਲ ਜੀ, ਬਿਲਕੁਲ। ਤੁਸੀਂ ਬਿਲਕੁਲ ਇਹ ਗੱਲ ਕਹੀ ਆ, ਸਹੀ ਗੱਲ ਆ ਕਿ ਜਿਹੜੀਆਂ ਲੇਡੀਜ਼ ਆ, ਲੜਕੀਆਂ ਆ, ਬੱਚੇ ਆ, ਉਹ ਇੱਥੇ ਆ ਰਹੇ ਆ, ਕਿਉਂਕਿ ਤੁਸੀਂ ਵੇਖੋ ਇੱਥੇ ਇਹ ਗੋਲ ਗੱਪੇ ਵੀ ਲੱਗੇ ਆ, ਟੈਟੂ ਬਣਾਉਣ ਵੀ ਲੱਗੇ ਆ, ਠੀਕ ਹੈ, ਔਰ ਜਿਹੜੇ ਹੈਗੇ ਆ ਤੁਸੀਂ ਇਹ ਕਹੋ ਕਿ ਪ੍ਰਦਰਸ਼ਨੀ ਵੀ ਲੱਗੀ ਆ ਕਿ ਹਰ ਕੋਈ ਜਿਹੜਾ ਆਪਣਾ ਇੱਥੇ ਆ ਰਿਹਾ, ਇੰਜੋਏ ਕਰ ਰਿਹਾ ਔਰ ਨਾਲ ਵੋਟ ਪਾਉਣ ਜਾ ਪਾ ਕੇ ਜਾ ਰਿਹਾ ਜੀ।
ਸੋ ਇਹ ਅੰਮ੍ਰਿਤਸਰ ਦਾ ਉਹ ਪੋਲਿੰਗ ਬੂਥ ਜਿੱਥੇ ਕਿ ਤਿਆਰੀਆਂ ਜਿਹੜੀਆਂ ਨੇ ਇੱਕ ਮੇਲੇ ਵਾਂਗੂ ਕੀਤੀਆਂ ਗਈਆਂ ਨੇ, ਜਿਵੇਂ ਕਿ ਇੱਕ ਤਿਉਹਾਰ ਦੇ ਵਿੱਚ ਤਿਆਰੀਆਂ ਹੁੰਦੀਆਂ ਨੇ। ਵੱਖ-ਵੱਖ ਤਰ੍ਹਾਂ ਦੇ ਸਟਾਲ ਲਗਾਏ ਗਏ ਨੇ ਤੇ ਲੋਕ ਜਿਹੜੇ ਇੱਥੇ ਵੋਟ ਬਾਅਦ ਤੇ ਇਸ ਜਿਹੜਾ ਕਿ ਸਟਾਲ ਲੱਗੇ ਨੇ ਉਹਨਾਂ ਦਾ ਵੀ ਆਨੰਦ ਮਾਣ ਰਹੇ ਨੇ। ਸੋ ਗੱਲ ਨਿਰੰਤਰ ਜਾਰੀ ਆ ਵੀ ਕੀ ਕੀ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ, ਜਿਹੜੇ ਕਿ ਪੋਲਿੰਗ ਬੂਥ ਤੇ ਲੋਕ ਆ ਰਹੇ ਨੇ ਉਹਨਾਂ ਨੂੰ ਬਣਾ ਬਣਾ ਕੇ ਦਿੱਤੇ ਜਾ ਰਹੇ। ਮੈਡਮ, ਆਪਣਾ ਨਾਮ ਦੱਸ ਕੇ ਡੈਜ਼ਿਗਨੇਸ਼ਨ ਦੱਸ।
ਮੇਰਾ ਨਾਮ ਸੋਨਮ ਹੈ, ਮੈਂ ਅਸਿਸਟੈਂਟ ਕਮਿਸ਼ਨਰ ਅੰਡਰ ਟ੍ਰੇਨਿੰਗ ਹੈ ਇੱਥੇ।
ਹਾਂ, ਸੋ ਅੱਜ ਜਿਹੜਾ ਪੋਲਿੰਗ ਬੂਥ ਦੇ ਉੱਪਰ ਇਹ ਤਿਆਰੀਆਂ ਕੀਤੀਆਂ ਗਈਆਂ, ਸਟਾਲ ਲਗਾਏ ਗਏ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਵੱਧ ਤੋਂ ਵੱਧ ਲੋਕ ਆ ਕੇ ਵੋਟ ਪਾਓ। ਅਸੀਂ ਉਹਨਾਂ ਦੀ ਹੀ ਸਹੂਲਤ ਲਈ ਸਾਰੇ ਅਰੇਂਜਮੈਂਟਸ ਕੀਤੇ ਨੇ। ਉਹ ਆਉਣ, ਆਪਣਾ ਇੱਥੇ ਪਹਿਲਾਂ ਇੱਕ ਵਾਰ ਵੋਟ ਪਾਉਣ, ਫਿਰ ਇੱਥੇ ਇੰਜੋਏ ਕਰਕੇ ਜਾਣ। ਤਾਂ ਸਾਡੀ ਇਹ ਦਰਖੁਆਸਤ ਹੈ ਕਿ ਵੱਧ ਤੋਂ ਵੱਧ ਵੋਟ ਪਾਉਣ ਆਓ ਜੀ।
ਸੋ ਇੱਕ ਮੇਲੇ ਵਰਗਾ ਮਾਹੌਲ ਜਿਹੜਾ ਇੱਥੇ ਸਿਰਜਿਆ ਗਿਆ ਹੈ, ਲੋਕ ਕਿੰਨਾ ਕੁ ਉਤਸ਼ਾਹਿਤ ਹੋ ਰਹੇ ਵੇ?
ਜਿੰਨੇ ਵੀ ਲੋਕ ਇੱਥੇ ਆ ਰਹੇ ਹੋ ਤਾਂ ਬਹੁਤ ਹੀ ਐਕਸਾਈਟਿਡ ਨੇ। ਉਹ ਕਹਿ ਰਹੇ ਨੇ ਅਸੀਂ ਜਾ ਕੇ ਬਾਕੀਆਂ ਨੂੰ ਵੀ ਦੱਸਾਂਗੇ। ਕਾਫੀ ਟਾਈਮ ਸਪੈਂਡ ਕਰਕੇ ਜਾ ਰਹੇ ਨੇ ਸਾਰੇ, ਨੇਲ ਆਰਟ ਕਰਵਾ ਰਹੇ ਆ, ਇਹ ਬਣਵਾ ਰਹੇ ਆ, ਖਾ ਕੇ ਜਾ ਰਹੇ ਨੇ। ਅਸੀਂ ਬੁੱਕਸ ਉਹਨਾਂ ਨੂੰ ਫ੍ਰੀ ਦੇ ਰਹੇ ਹਾਂ, ਤਾਂ ਉਹ ਜਾ ਰਹੇ ਨੇ ਬਾਹਰ। ਆਪਾਂ ਉਹਨਾਂ ਨੂੰ ਬੂਟੇ ਵੀ ਦੇ ਰਹੇ ਹਾਂ ਤਾਂ ਕਿ ਉਹ ਉਹਨਾਂ ਨੂੰ ਇੱਕ ਵਾਤਾਵਰਣ ਰਿਲੇਟਡ ਮੈਸੇਜ ਆਏ ਕਿ ਆਪਾਂ ਉਹਦਾ ਵੀ ਧਿਆਨ ਰੱਖਣਾ ਹੈ। ਤਾਂ I think ਜੋ ਆ ਰਹੇ ਨੇ ਉਹਨਾਂ ਦਾ ਬਹੁਤ ਅੱਛਾ ਉਹਨਾਂ ਦਾ ਪੋਜ਼ਿਟਿਵ ਰਿਸਪੌਂਸ ਹੈ। ਬਾਕੀ ਬਾਹਰ ਬਾਹਰੋਂ ਬਾਕੀ ਲੋਕ ਵੀ ਆਉਣ ਤਾਂ ਤੁਹਾਡੇ ਮਾਧਿਅਮ ਦੇ ਥਰੂ ਆਉਣ, ਤੁਸੀਂ ਉਹਨਾਂ ਨੂੰ ਇਨਕਰੇਜ ਕਰੋ ਕਿ ਵੋਟਰ ਟਰਨਆਊਟ ਸਾਡਾ ਵੱਧ ਜਾਵੇ।
ਸੋ ਕਿੰਨਾ ਕੁ ਬਦਲਾਅ ਆਇਆ ਹੁਣ ਤੱਕ ਵੋਟਾਂ ਦੇ ਵਿੱਚ, ਕਿਉਂਕਿ ਪਹਿਲਾਂ ਅਜਿਹੇ ਜਿਹੜੇ ਉਪਰਾਲੇ ਨਹੀਂ ਕੀਤੇ ਜਾਂਦੇ ਸਨ, ਹੁਣ ਲੇਕਿਨ ਪ੍ਰਸ਼ਾਸਨ ਵੱਲੋਂ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਲੋਕਾਂ ਲਈ ਕੀਤੇ ਜਾ ਰਹੇ।
ਹਾਂਜੀ, ਹਜੇ ਤਾਂ ਇਹ ਕਹਿਣਾ ਥੋੜ੍ਹਾ ਜਿਹਾ ਅ, ਜਲਦੀ ਹੋਏਗਾ because ਹਜੇ VOTING ਚੱਲ ਰਹੀ ਹੈ, ਪਰ ਸਾਡੀ ਇਹੀ ਕੋਸ਼ਿਸ਼ ਹੈ ਕਿ ਇਸ ਵਾਰ ਆਪਾਂ ਸੱਤਰ ਪਾਰ ਕਰ ਪਾਈਏ, ਤਾਂ ਉਹਦੇ ਲਈ ਹੀ ਅਸੀਂ ਸਾਰੇ ਅਰੇਂਜਮੈਂਟ ਵੀ ਕੀਤੇ ਨੇ।
ਸੋ ਸੱਤਰ ਪਰਸੈਂਟ VOTING ਦਾ ਜਿਹੜਾ ਲਕਸ਼ ਲੈ ਕੇ ਪ੍ਰਸ਼ਾਸਨਿਕ ਅਧਿਕਾਰੀ ਚੱਲ ਰਹੇ ਨੇ ਤੇ ਲੋਕਾਂ ਨੂੰ ਲੁਭਾਉਣ ਵਾਸਤੇ ਵੱਖਰੇ ਵੱਖਰੇ ਤਰ੍ਹਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਇੱਥੇ ਕੀਤੀਆਂ ਜਾ ਰਹੀਆਂ ਨੇ। ਸੋ ਇਹ ਜਿਹੜਾ ਐਕਟੀਵਿਟੀ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਰਾਣੋ ਜੀ, ਅੱਜ ਵੇਖਿਆ ਕਿੱਦਾਂ ਮਾਹੌਲ ਵਿਆਹ ਵਾਲਾ ਲੱਗਦਾ?
ਹਾਂਜੀ ਸ਼ੇਰਾ ਜੀ, ਦੱਸੋ ਕੀ ਗੱਲ ਹੈ? ਵੀ ਹੋਣਾ ਕਿਉਂ ਨਹੀਂ ਹੈ, ਇੱਥੇ ਤੇ ਪ੍ਰਸ਼ਾਸਨ ਵੱਲੋਂ ਬਹੁਤ ਸਾਰਾ ਇੰਤਜ਼ਾਮ ਇੱਥੇ ਕੀਤਾ ਗਿਆ ਹੈ।
ਇਹ ਪ੍ਰਸ਼ਾਸ
ਤੁਸੀਂ ਦੇਖੋ ਵੀ ਲ- ਜਿਹੜੇ ਲੋਕ ਬੁੱਕਸ ਲਵਰ ਨੇ, ਉਹਨਾਂ ਲਈ ਇਹ ਬੁੱਕ ਪੜ੍ਹਨ ਵਾਲੀਆਂ ਕਿਤਾਬਾਂ ਦਾ ਇੰਤਜ਼ਾਮ ਇੱਥੇ ਕੀਤਾ ਗਿਆ ਔਰ ਫ੍ਰੀ ਆਫ ਕਾਸਟ ਜਿਹੜੀਆਂ ਉਹਨਾਂ ਨੂੰ ਬੁੱਕਸ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ।
ਤੇ ਰਾਣੋ ਜੀ, ਗੋਲਗੱਪੇ ਨਹੀਂ ਖਾਦੇ?
ਉਹ ਤਾਂ ਮੈਂ ਪਹਿਲੇ ਆ ਕੇ ਖਾਦੇ ਨੇ ਬਈ।
ਲੱਡੂ ਖਾਦੇ ਕਿ ਨਹੀਂ ਖਾਦੇ?
ਲਓ, ਉਹ ਕਿਵੇਂ ਰਹਿ ਸਕਦੀ ਆ ਮੈਂ?
ਸੋ ਪੂਰੀ ਤਰ੍ਹਾਂ ਨਾਲ ਲੋਕਾਂ ਦਾ ਐਂਟਰਟੇਨਮੈਂਟ ਜਿੱਥੇ ਕੀਤਾ ਜਾ ਰਿਹਾ, ਉੱਥੇ ਨੇਲ ਪੇਂਟ ਦਾ, ਨੇਲ ਆਰਟ ਦਾ ਵੀ ਸਟਾਲ ਲਗਾਇਆ ਗਿਆ, ਦਾਨ ਕੀਤਾ ਹੈ ਤੇ ਉਸ ਤੋਂ ਬਾਅਦ ਜਿਹੜਾ ਇੱਥੇ ਨੇਲ ਪੇਂਟ, ਨੇਲ ਆਰਟ ਜਿਹੜਾ ਇੰਜੋਏ ਕਰ। ਆਪਣਾ ਨਾਂ ਦੱਸ ਕੇ ਜੀ। ਹਾਂਜੀ, ਅੱਜ ਵੋਟ ਪਾਉਣ ਆਏ ਹੋ ਤੇ ਇੱਥੇ ਜਿਹੜਾ ਸਟਾਲ ਲੱਗਾ, ਕੀ ਕਹਿਣਾ?
ਬਹੁਤ ਵਧੀਆ ਹੈ ਭਾਜੀ। ਹੁਣ ਸਾਰੇ ਦੇਖੋ ਕਿ ਵਧੀਆ ਤੇ ਅਲੱਗ ਹੀ ਇੱਕ ਚਿਹਰੇ ਤੇ ਖੁਸ਼ੀ ਆ ਕਿ ਨਾਲ ਵੋਟਾਂ ਦੇ ਨਾਲ ਨਾਲ ਸਾਨੂੰ ਸਭ ਕੁਝ ਮਿਲ ਰਿਹਾ ਆ।
ਸੋ ਆਮ ਤੌਰ ਤੇ ਉੱਤੇ ਹੁੰਦਾ ਵੀ ਵੋਟ ਪਾਉਣਾ ਤੇ ਆਪਣਾ ਅਧਿਕਾਰ ਹੈ, ਲੇਕਿਨ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਵੱਖ-ਵੱਖ ਜਿਹੜੇ ਉਪਰਾਲੇ ਕੀਤੇ ਗਏ ਨੇ, ਲੋਕਾਂ ਦਾ ਐਂਟਰਟੇਨਮੈਂਟ ਇੱਥੇ ਵੱਡੇ ਪੱਧਰ ਤੇ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋ?
ਇਹੀਓ ਕਿ ਬਹੁਤ ਵਧੀਆ ਸਰਕਾਰ ਨੇ ਕੀਤਾ ਹੈਗਾ। ਉੱਦਾਂ ਤੇ ਲੇਡੀਜ਼ ਬਾਹਰ ਨਿਕਲਦੀਆਂ ਨਹੀਂ ਹੈਗੀਆਂ ਕਿ ਅਸੀਂ ਰਹਿਣ ਦਿਓ, ਕੀ ਵੋਟ ਪਾਉਣੀ ਆ। ਤੇ ਹੁਣ ਸਭ ਨੂੰ ਪਤਾ ਲੱਗ ਗਿਆ, ਸਭ ਕਹਿ ਰਹੇ ਆ ਕਿ ਨਹੀਂ, ਉਹ ਹੋ ਰਿਹਾ ਆ, ਅਸੀਂ ਵੋਟ ਪਾਉਣ ਜਾਣੀ ਜਾਣੀ ਆ। ਤੇ ਬਹੁਤ ਵਧੀਆ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਜੀ।
ਸੋ ਸਰਕਾਰ ਦੇ ਜਿਹੜੇ ਇਸ ਉਪਰਾਲੇ ਦੀ ਜਿਹੜੀ ਆ ਵੱਡੇ ਪੱਧਰ ਦੇ ਉੱਪਰ ਲੋਕ ਇਹ ਜ਼ਰੂਰ ਜਾਣ ਜਿਹੜਾ ਕਿ ਇੱਥੇ ਐਗਜੀਬਿਸ਼ਨ ਟਾਈਪ ਇੱਥੇ ਸਟਾਲ ਲਗਾਏ ਗਏ ਨੇ ਤੇ ਲੋਕ ਨੇ ਵੱਡੇ ਇਹਨੂੰ ਇਹਦਾ ਆਨੰਦ ਵੀ ਮਾਣ ਰਹੇ। ਇਸ ਤਰ੍ਹਾਂ ਦਾ ਰਿਸਪੌਂਸ ਵੇਖਣ ਨੂੰ ਮਿਲਿਆ?
ਬਹੁਤ ਵਧੀਆ ਰਿਸਪੌਂਸ ਆ ਰਿਹਾ। ਰਜਨੀ ਭਗਤ।
ਕਿਹੜੀ ਜਗ੍ਹਾ ਤੋਂ?
ਆਪਾਂ ਆਈਟੀਆਈ ਤੋਂ ਹਾਲਗੇਟ।
ਸੋ ਕਿਸ ਤਰ੍ਹਾਂ ਦਾ ਰੁਝਾਨ ਹੈ ਅੱਜ ਲੋਕਾਂ ਦਾ ਇੱਥੇ ਜਿਹੜੇ ਸਟਾਲ ਲਗਾਏ ਗਏ ਤੁਹਾਡੇ?
ਕਾਫੀ ਇੰਟਰਸਟ ਨਾਲ ਲੋਕੀ ਦੇਖਣ ਆ ਰਹੇ ਨੇ, ਦੇਖ ਕੇ ਉਹਨਾਂ ਨੂੰ ਦੇਖ ਕੇ ਕਾਫੀ ਆਕਰਸ਼ਿਤ ਵੀ ਹੋ ਰਹੇ ਨੇ। ਕਾਫੀ ਵਧੀਆ ਸਭ ਚੱਲ ਰਿਹਾ।
ਸੋ ਕੀ ਕਰਨੀ ਚਾਹੋਗੇ ਲੋਕਾਂ ਨੂੰ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਇੱਥੇ ਆ ਕੇ ਇੰਜੋਏ ਕਰ?
ਮਾਹੌਲ ਤਾਂ ਪੂਰਾ ਮੇਲੇ ਵਰਗਾ ਲੱਗਦਾ, ਕੋਈ ਲੱਗ ਹੀ ਨਹੀਂ ਰਿਹਾ ਵੋਟ ਪਾਉਣ ਆਏ। ਬਹੁਤ ਸੋਹਣਾ ਮਾਹੌਲ ਹੈ ਇੱਥੇ।
ਸੋ ਮੇਲੇ ਦੇ ਮਾਹੌਲ ਦੇ ਵਿੱਚ ਤੁਸੀਂ ਇੱਥੇ ਸਟਾਲ ਲਗਾਇਆ, ਇੱਕ ਬਹੁਤ ਵਧੀਆ ਮਾਹੌਲ ਵੇਖਣ ਨੂੰ ਮਿਲ ਰਿਹਾ। ਜਿਹੜੀਆਂ ਲੇਡੀਜ਼ ਵਾਸਤੇ ਸਪੈਸ਼ਲ ਉਪਰਾਲੇ ਕੀਤੇ ਗਏ ਨੇ, ਆਮ ਤੌਰ ਤੇ ਹੁੰਦਾ ਵੀ ਹਾਊਸ ਵਾਈਫ ਜਿਹੜੀਆਂ ਹੁੰਦੀਆਂ ਨੇ ਘੱਟ ਇੰਟਰਸਟ ਲੈਂਦੀਆਂ ਨੇ ਵੋਟਾਂ ਦੇ ਵਿੱਚ, ਲੇਕਿਨ ਅੱਜ ਉਹਨਾਂ ਨੂੰ ਇੱਥੇ ਬੁਲਾਉਣ ਲਈ ਇੱਕ ਨਵਾਂ ਉਪਰਾਲਾ ਕੀਤਾ ਗਿਆ, ਕੀ ਕਹਿਣਾ?
ਸਰ, ਉਹ ਤੇ ਇਸ ਤਰ੍ਹਾਂ ਐਕਸਾਈਟਿਡ ਹੁੰਦੇ ਆ ਕਿ ਜਿਵੇਂ ਹਰ ਚੀਜ਼, ਇਸ ਕਰਕੇ ਮਤਲਬ ਇੱਕ ਤੇ ਉਹਨਾਂ ਨੂੰ ਮੋਟੀਵੇਟ ਵੀ ਕਰਦੇ ਪਏ ਆ ਕਿ ਸਾਰਿਆਂ ਨੂੰ ਕਿ ਸਾਡੀ I T I 'ਚ ਕੁਛ ਹੋ ਰਿਹਾ, ਔਰ ਜੋ ਵੀ ਇੱਥੇ ਆਉਂਦਾ ਦੇਖ ਕੇ ਬਹੁਤ ਜ਼ਿਆਦਾ ਐਕਸਾਈਟਿਡ ਹੁੰਦਾ ਔਰ ਸਾਨੂੰ ਵੀ ਪ੍ਰੈਫਰੈਂਸ ਦਿੰਦੇ ਆ ਕਿ I T I ਦੇ ਬੱਚੇ ਸਕਦੇ ਆ।
ਸੋ ਇਹ ਸਨ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਵੋਟ ਪਾਉਣ ਆਏ ਲੋਕਾਂ ਨੂੰ ਰੁਝਾਨ ਵਾਸਤੇ, ਜਾਗਰੂਕ ਕਰਨ ਵਾਸਤੇ ਇਸ ਪੋਲਿੰਗ ਬੂਥ ਦੇ ਉੱਪਰ ਇੱਕ ਮੇਲੇ ਵਰਗਾ ਮਾਹੌਲ ਬਣਾਇਆ ਗਿਆ। ਸੱਭਿਆਚਾਰਕ ਜਿਹੜੇ ਸਾਹਿਤਕ ਚੀਜ਼ਾਂ ਨੇ, ਪੰਜਾਬੀ ਵਿਰਸੇ ਨਾਲ ਜੁੜੀਆਂ ਚੀਜ਼ਾਂ ਨੇ, ਨੇਲ ਆਰਟ ਦੇ ਜਿਹੜੇ ਸਟਾਲ ਲਗਾਏ ਗਏ ਨੇ, ਖਾਣ ਪੀਣ ਦੇ ਸਟਾਲ ਲਗਾਏ ਗਏ ਨੇ ਤੇ ਇੱਕ ਹਾਲ ਦੀ ਗੱਲ ਕਰੀਏ ਤੇ ਇੱਕ ਮੈਰਿਜ ਪੈਲੇਸ ਵਰਗਾ ਇੱਥੇ ਮਾਹੌਲ ਬਣਿਆ ਹੋਇਆ ਤੇ ਲੋਕ ਵੀ ਜਿਹੜੇ ਨੇ ਵੱਧ ਚੜ੍ਹ ਕੇ ਇਹਦਾ ਜਿਹੜਾ ਆਨੰਦ ਮਾਣ ਰਹੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਪੋਲਿੰਗ ਹੋ ਰਹੀ ਹੈ ਤੇ ਲੋਕ ਜਿਹੜੇ ਨੇ ਜਿੱਥੇ ਵੋਟਾਂ ਪਾ ਕੇ ਤੇ ਆਪਣਾ ਫਰਜ਼ ਨਿਭਾ ਰਹੇ ਨੇ, ਉੱਥੇ ਅ, ਮਹਿਲਾਵਾਂ ਵੱਲੋਂ ਗੋਲ ਗੱਪਿਆਂ ਦਾ ਆਨੰਦ ਵੀ ਮਾਣਿਆ ਜਾ ਰਿਹਾ ਤੇ ਚਿੱਟੇ ਵਾਲੇ ਲੱਡੂ ਇੱਥੇ ਵੱਡੇ ਪੱਧਰ ਉੱਪਰ ਖਵਾਏ ਜਾ ਰਹੇ ਨੇ। ਹਾਂਜੀ ਮੈਡਮ, ਦੰਦ ਦਿੱਤਾ, ਹੁਣ ਗੋਲ ਗੱਪੇ ਖਾ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ? ਫਿਲਹਾਲ ਮੈਡਮ ਗੋਲ ਗੱਪੇ ਖਾ ਰਹੇ ਨੇ, ਥੋੜਾ ਸਮਾਂ ਲੱਗੇਗਾ। ਸੋ ਗੱਲਬਾਤ ਜ਼ਰੂਰ ਕਰਾਂਗੇ ਇਹਨਾਂ ਵੋਟਰਾਂ ਦੇ ਨਾਲ ਵੀ ਆਖਰ ਅੱਜ ਵੋਟਾਂ ਪਾਉਣ ਆਏ ਨੇ, ਲੇਕਿਨ ਮਾਹੌਲ ਜਿਹੜਾ ਇੱਕ ਮੇਲੇ ਵਰਗਾ ਇੱਥੇ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਇੱਕ ਪੋਲਿੰਗ ਬੂਥ ਦੇ ਉੱਪਰ ਬਣਿਆ ਹੋਇਆ। ਸੋ ਤਸਵੀਰਾਂ ਨਿਰੰਤਰ ਦਰਸ਼ਕਾਂ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਕਿੰਨਿਆਂ ਕੁ ਮਹਿਲਾਵਾਂ 'ਚ ਰੁਝਾਨ ਹੈ ਜੀ, ਕਿੰਨੀਆਂ?
ਬੜੇ ਖੁਸ਼ ਹੈ ਭਾਜੀ, ਬੜੇ ਗੋਲਗੱਪੇ ਖਵਾਏ। ਸਵੇਰ ਦੇ ਆਏ ਆਪਾਂ ਛੇ ਵਜੇ ਦੇ, ਛੇ ਵਜੇ ਦੇ ਚਲੀ ਜਾਂਦਾ, ਘੱਟ ਤੇ ਘੱਟ ਪੰਦਰਾਂ ਪੰਦਰਾਂ ਸੌ ਗੋਲਗੱਪੇ ਪਲੱਸ ਹੋ ਗਏ। ਅਜੇ ਤੱਕ ਸ਼ਾਮ ਛੇ ਵਜੇ ਤੱਕ और ਚੱਲਣਾ ਹੈ। ਸਟਾਕ ਆਪਾਂ ਦੁਬਾਰਾ ਲਾਤਾ ਹੈ, ਇੱਕ ਵਾਰ ਖਤਮ ਹੋ ਗਿਆ।
ਸੋ ਇਹ ਸਾਨੂੰ ਜਿਹੜੇ ਲੋਕ ਜਿਹੜੇ ਕਿ ਇੱਥੇ ਗੋਲ ਗੱਪੇ ਜਿਹੜੇ ਖਵਾ ਰਹੇ ਨੇ ਲੋਕਾਂ ਨੂੰ, ਸਟੋਲ ਦੇ ਉੱਪਰ ਵੱਖ-ਵੱਖ ਤਰ੍ਹਾਂ ਦੇ ਰੁਝਾਨ ਜਿਹੜੇ ਇੱਥੇ ਪੈਦਾ ਕੀਤੇ ਗਏ ਨੇ। ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ, ਅੱਜ ਵੋਟ ਪਾਉਣ ਆਏ ਹੋ ਤੇ ਕਿਸ ਤਰ੍ਹਾਂ ਦਾ ਮਾਹੌਲ? ਛੱਡ ਦਿਓ ਮਾਈਕ।
ਓਕੇ, ਅਸੀਂ ਵੋਟ ਪਾਉਣ ਆਏ ਹਾਂ। ਇਸ ਤੋਂ ਇਲਾਵਾ ਇਹ ਵੀ ਕਹਿਣਾ ਚਾਹੁੰਦੇ ਹਾਂ ਅਸੀਂ ਕਿ ਇੱਥੇ ਭਵਨਸ ਵਾਲਿਆਂ ਨੇ ਬਹੁਤ ਹੀ ਅੱਛੇ ਅਰੇਂਜਮੈਂਟਸ ਕੀਤੇ ਹੋਏ ਨੇ ਪਬਲਿਕ ਨੂੰ ਮੋਟੀਵੇਟ ਕਰਨ ਲਈ। ਬਕਾਇਦਾ ਇੱਥੇ ਮਿਊਜ਼ਿਕ ਪ੍ਰੋਗਰਾਮ ਰੱਖਿਆ ਗਿਆ ਹੈ ਔਰ ਅਸੀਂ ਸਰਸਵਤੀ ਮਿਊਜ਼ੀਕਲ ਗਰੁੱਪ ਵੱਲੋਂ ਇੱਥੇ ਸਿੰਗਿੰਗ ਕਰਨ ਵਾਸਤੇ ਆਏ ਹਾਂ। ਮਾਰਨਿੰਗ ਵੀ ਇੱਥੇ ਸਟੂਡੈਂਟਸ ਦਾ ਜਿਹੜਾ ਹੈ ਉਹ ਪ੍ਰੋਗਰਾਮ ਚੱਲ ਰਿਹਾ ਸੀ, ਪਬਲਿਕ ਨੂੰ ਮੋਟੀਵੇਟ ਕਰਨ ਲਈ ਕਿ ਹਰ ਕੋਈ ਆਪਣੇ ਵੋਟ ਦੇ ਜਿਹੜਾ ਰਾਈਟ ਨੂੰ ਯੂਜ਼ ਕਰੇ।
ਨਹੀਂ ਨਹੀਂ, ਮਹਿਲਾਵਾਂ ਲਈ ਹੀ ਜ਼ਿਆਦਾ ਪ੍ਰੋਗਰਾਮ ਇੱਥੇ ਕਿਉਂ ਰੱਖੇ ਗਏ, ਜ਼ਿਆਦਾ ਸਟੋਲ ਲਗਾਏ ਗਏ ਆ? ਵੀ ਕਿੰਨਾ ਕੁ ਜ਼ਰੂਰੀ ਹੈ ਮਹਿਲਾਵਾਂ ਦਾ ਘਰੋਂ ਬਾਹਰ ਨਿਕਲ ਕੇ ਵੋਟ ਪਾਉਣਾ?
ਬਹੁਤ ਜ਼ਰੂਰੀ ਹੈ ਜੀ, ਹਰ ਮਹਿਲਾਵਾਂ ਦਾ ਤਾਂ ਬਹੁਤ ਹੀ ਜ਼ਰੂਰੀ ਹੈ ਕਿ ਆਪਣੇ ਵੋਟ ਦੇ ਹੱਕ ਨੂੰ ਇਸਤੇਮਾਲ ਕਰਨਾ ਚਾਹੀਦਾ ਹੈ, ਤਾਂ ਕਿ ਅਸੀਂ ਆਪਣੀ ਗੱਲ ਕਨਵੇ ਕਰ ਸਕੀਏ ਸਰਕਾਰ ਨੂੰ ਕਿ ਅਸੀਂ ਕੀ ਚਾਹੁੰਦੇ ਹਾਂ। ਔਰ ਬਹੁਤ ਅੱਛਾ ਲੱਗ ਰਿਹਾ ਹੈ ਜੀ, ਇੰਝ ਹੀ ਫੀਲ ਹੋ ਰਿਹਾ ਹੈ ਵਾਕਈ ਕਿ ਜਿਵੇਂ ਅਸੀਂ ਕਿਸੇ ਮੇਲੇ ਵਿੱਚ ਆਏ ਹੁੰਦੇ ਹਾਂ। ਬਹੁਤ ਇੰਜੋਏ ਕੀਤਾ ਜਾ ਰਿਹਾ ਹੈ ਜੀ। ਬਕਾਇਦਾ ਪਾਣੀ, ਠੰਡੀ ਲੱਸੀ, ਆਈਸਕ੍ਰੀਮ ਵਗੈਰਾ, ਹੋਰ ਵੀ ਬਹੁਤ ਸਾਰੇ ਸਟਾਲ ਜਿੱਥੇ ਸਿੰਗਿੰਗ ਦਾ ਪ੍ਰੋਗਰਾਮ ਹੋਣਾ ਹੈ ਜੋ ਉੱਥੇ ਲੱਗੇ ਹੋਏ ਨੇ। Very appreciable, very nice everything.
ਮੈਂ ਕਹਾਂਗਾ ਵੀ ਇੱਕ ਵਾਰੀ Sign ਦਿਖਾਇਆ ਜਾਵੇ ਜਿਹੜਾ ਕਿ ਆਪਣੇ ਮਤ ਦਾ ਦਾਨ ਅੱਜ ਕੀਤਾ ਗਿਆ ਤੇ ਮਹਿਲਾਵਾਂ ਮਾਣ ਮਹਿਸੂਸ ਕਰ ਰਹੀਆਂ ਨੇ ਇੱਥੇ ਪਹੁੰਚ ਕੇ ਵੀ ਆਖਰ ਚਾਹੇ ਅੱਜ ਵੋਟਿੰਗ ਦਾ ਦਿਨ ਹੈ, ਆਮ ਤੌਰ ਦੇ ਉੱਪਰ ਪਹਿਲਾਂ ਅਜਿਹਾ ਵੇਖਣ 'ਚ ਨਹੀਂ ਆਉਂਦਾ ਸੀ, ਲੇਕਿਨ ਹੁਣ ਵੋਟਾਂ ਨੂੰ ਵੋਟਰਾਂ ਨੂੰ ਪ੍ਰੋਤਸਾਹਿਤ ਕਰਨ ਵਾਸਤੇ, ਵੱਖ-ਵੱਖ ਜਾਗਰੂਕ ਕਰਨ ਵਾਸਤੇ ਵੱਖ-ਵੱਖ ਉਪਰਾਲੇ ਜਿਹੜੇ ਅੰਮ੍ਰਿਤਸਰ ਦੇ ਇਸ ਪੋਲਿੰਗ ਬੂਥ ਤੇ ਕੀਤੇ ਗਏ ਨੇ ਤੇ ਮਹਿਲਾਵਾਂ ਨੂੰ ਵੀ ਅਪੀਲ ਬਾਰ-ਬਾਰ ਕੀਤੀ ਜਾ ਰਹੀ ਹੈ ਵੀ ਉਹ ਘਰੋਂ ਨਿਕਲਣ ਤੇ ਵੋਟ ਦਾ ਜਿਹੜਾ ਮਤ ਦਾ ਅਧਿਕਾਰ ਆ ਉਹਦੀ ਵਰਤੋਂ ਜ਼ਰੂਰ ਕਰਨ।
ਹਾਂ, ਬਿਲਕੁਲ।
ਸੋ ਹੁਣ ਅੱਜ ਇੱਕ ਜੂਨ ਨੂੰ ਵੋਟਾਂ ਤੇ ਪੈ ਗਈਆਂ ਨੇ ਤੇ ਹੁਣ ਚਾਰ ਜੂਨ ਨੂੰ ਵੇਖਣਾ ਹੋਏਗਾ ਵੀ ਵੋਟਾਂ ਦਾ ਜਿਹੜਾ ਮਤਦਾਨ ਹੋਇਆ ਹੈ ਤੇ ਕਿਹੜੀ ਸਰਕਾਰ ਜਿਹੜੀ ਆ ਭਾਰਤ ਦੇ ਵਿੱਚ ਬਣਨ ਜਾ ਰਹੀ ਹੈ। ਮੈਨੂੰ ਜਾਣਕਾਰੀ ਜੇ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ seven C T V Australia.